Welcome back to my channel. ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਆਲੀਆ ਕੱਟ ਕੁੜਤੀ ਹੈ ਜਿਹੜੀ, ਉਹਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ ਉਹਦੇ ਬਾਰੇ ਦੱਸਾਂਗੇ। ਸੋ ਮੈਂ ਵੀਡੀਓ ਆ ਜਿਹੜੀ ਥੋੜ੍ਹੀ ਜਲਦਬਾਜ਼ੀ 'ਚ ਅੱਜ ਬਣਾ ਰਹੀ ਹਾਂ, ਕਿਉਂਕਿ ਮੇਰੇ ਇੱਕ ਜਿਹੜੇ ਸਬਸਕ੍ਰਾਈਬਰ ਸੀ ਉਹ ਚਾਹੁੰਦੇ ਸੀ ਕਿ ਮੈਂ ਜਲਦੀ ਤੋਂ ਜਲਦੀ ਜਿਹੜੀ ਵੀਡੀਓ ਆ ਉਹ ਅਪਲੋਡ ਕਰਾਂ। ਸੋ ਫੁੱਲ ਜਿਹੜੀ ਇਹਦੀ ਤਿਆਰ ਵੀਡੀਓ ਆ ਉਹ ਮੈਂ ਬਾਅਦ ਵਿੱਚ ਬਣਾਵਾਂਗੀ। ਸੋ ਇਹਦੀ ਸਿਰਫ ਕਟਿੰਗ ਕਿਸ ਤਰ੍ਹਾਂ ਕਰਨੀ ਆ ਅਸੀਂ ਔਰ ਵਲ ਕਿਸ ਤਰ੍ਹਾਂ ਪਾਉਣੇ ਨੇ, ਅੱਜ ਅਸੀਂ ਤੁਹਾਨੂੰ ਸਿਰਫ ਉਹਦੇ ਬਾਰੇ ਦੱਸਾਂਗੇ। ਸੋ ਸਭ ਤੋਂ ਪਹਿਲਾਂ ਜਿਹੜਾ ਮੈਂ ਫੈਬਰਿਕ ਸੀਗਾ ਉਹਨੂੰ ਫੋਰ ਫੋਲਡ ਕਰਕੇ ਰੱਖ ਲਿਆ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਉੱਪਰੋਂ ਜਿਹੜਾ ਯੋਕ ਆ ਉਹ ਲਵਾਂਗੇ ਕੁੜਤੀ ਦਾ, ਜਿਹਨੂੰ ਅਸੀਂ ਬਾਡੀ ਵੀ ਕਹਿ ਦਿੰਦੇ ਹਾਂ। ਸੋ ਇਸ ਤਰ੍ਹਾਂ ਅਸੀਂ ਆਇਰਨ ਕਰਕੇ ਜਿਹੜਾ ਕੱਪੜਾ ਉਹਨੂੰ ਸੈੱਟ ਕਰ ਲੈਣਾ। ਅਤੇ ਹੁਣ ਅਸੀਂ ਜਿਹੜਾ ਸੋਲਾਂ ਇੰਚ ਆ ਉਹ ਯੋਕ ਦਾ ਨਿਸ਼ਾਨ ਆ ਜਿਹੜਾ ਉਹ ਅਸੀਂ ਲਗਾਵਾਂਗੇ। ਸੋ ਕੁੜਤੀ ਦੀ ਸਭ ਤੋਂ ਪਹਿਲਾਂ ਜਿਹੜੀ ਅਸੀਂ ਜਿਹੜੀ ਬਾਡੀ ਆ ਉੱਪਰ ਵਾਲੀ ਉਹਨੂੰ ਕੱਟ ਕਰ ਲੈਣਾ। ਇਹ ਅਸੀਂ ਸੋਲਾਂ ਇੰਚ ਲੈ ਰਹੇ ਹਾਂ ਕਿਉਂਕਿ ਅਸੀਂ ਅੱਧਾ ਅੱਧਾ ਇੰਚ ਸਿਲਾਈ 'ਚ ਆ ਜਾਏਗਾ ਅਤੇ ਪੰਦਰਾਂ ਇੰਚ ਜਿਹੜੀ ਤਿਆਰ ਆ ਸਾਡੀ ਬਾਡੀ ਫਰੋਕ ਦੀ ਉਹ ਰਹਿ ਜਾਏਗੀ। ਸੋ ਹੁਣ ਅਸੀਂ ਇਹਦੀ ਜਿਹੜੀ ਕਟਿੰਗ ਆ ਉਹ ਕਰ ਲੈਂਦੇ ਹਾਂ। ਸੋ ਹੁਣ ਅਸੀਂ ਅਗਲੀ ਅਤੇ ਜਿਹੜੀ ਪਿਛਲੀ ਸਾਈਡ ਆ ਉਹਨੂੰ ਅਲੱਗ-ਅਲੱਗ ਕਰ ਲਵਾਂਗੇ। ਸੋ ਹੁਣ ਅਸੀਂ ਜਿਹੜੀ ਫਰੰਟ ਵਾਲੀ ਸਾਈਡ ਆ ਉਹਦੇ 'ਤੇ ਨਿਸ਼ਾਨ ਆ ਜਿਹੜੇ ਲਗਾਵਾਂਗੇ। ਅਸੀਂ ਇਸ ਤਰ੍ਹਾਂ ਡਬਲ ਫੋਲਡ ਕਰਕੇ ਰੱਖ ਲੈਣਾ ਇਹਨੂੰ ਔਰ ਆਇਰਨ ਕਰਕੇ ਸੈੱਟ ਕਰ ਲਵਾਂਗੇ ਇਹਨੂੰ। ਹੁਣ ਅਸੀਂ ਲਗਾਵਾਂਗੇ ਨਿਸ਼ਾਨ ਇਹਦੇ ਉੱਪਰ।
ਸਭ ਤੋਂ ਪਹਿਲਾਂ ਅਸੀਂ ਤੀਰੇ ਦਾ ਜਿਹੜਾ ਨਿਸ਼ਾਨ ਆ ਉਹ ਲਗਾਵਾਂਗੇ। ਮੈਂ ਸੱਤ ਇੰਚ ਤੇ ਲਗਾਇਆ ਤੇ ਹੁਣ ਨੀਚੇ ਨੂੰ ਅਸੀਂ ਲਗਾਵਾਂਗੇ ਸਾਢੇ ਸੱਤ ਇੰਚ ਤੇ ਮੋਢੇ ਦਾ ਨਿਸ਼ਾਨ, ਤੇ ਹੁਣ ਅਸੀਂ ਲਗਾਵਾਂਗੇ ਫਿਟਿੰਗ ਦਾ ਨਿਸ਼ਾਨ। ਸੋ ਵੀਹ ਹੈ ਜਿਹੜੀ ਫਿਟਿੰਗ ਮੈਂ ਉਹ ਰੱਖ ਰਹੀ ਹਾਂ, ਕਿਉਂਕਿ ਆਲੀਆ ਕੱਟ ਜਿਹੜੀ ਕੁੜਤੀ ਆ ਉਹ ਥੋੜ੍ਹੀ ਲੂਜ਼ ਹੀ ਵਧੀਆ ਲੱਗਦੀ ਆ। ਸੋ ਜਿੰਨੀ ਜੇਕਰ ਤੁਹਾਡੀ ਫਿਟਿੰਗ ਅਠਾਰਾਂ ਤਾਂ ਤੁਸੀਂ ਦੋ ਇੰਚ ਐਕਸਟਰਾ ਲੈ ਕੇ ਇਹਨੂੰ ਬਣਾਓਗੇ ਤਾਂ ਜ਼ਿਆਦਾ ਵਧੀਆ ਬਣੇਗੀ। ਸੋ ਹੁਣ ਇਹ ਅਸੀਂ ਗਲੇ ਦਾ ਨਿਸ਼ਾਨ ਲਗਾਵਾਂਗੇ, ਅੱਠ ਇੰਚ 'ਤੇ ਮੈਂ ਲਗਾ ਰਹੀ ਹਾਂ। ਤੁਸੀਂ ਜਿਸ ਤਰ੍ਹਾਂ ਵੀ ਗਲੇ ਦੀ ਸ਼ੇਪ ਆ ਜਿਹੜੀ ਰੱਖਣਾ ਚਾਹੁੰਦੇ ਹੋ ਉਸ ਦੇ ਅਕੋਰਡਿੰਗ ਜਿਹੜੀ ਤੁਸੀਂ ਬਣਾ ਸਕਦੇ ਹੋ। ਸੋ ਇੱਥੋਂ ਢਾਈ ਇੰਚ ਦਾ ਹੋ ਗਿਆ। ਸੋ ਗਲੇ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਅਸੀਂ ਇੱਥੇ ਆ ਜਿਹੜਾ ਨਿਸ਼ਾਨ ਲਗਾਵਾਂਗੇ। ਇੱਥੇ ਅਸੀਂ ਛੇ ਇੰਚ 'ਤੇ ਨਿਸ਼ਾਨ ਲਗਾ ਲੈਣਾ ਤੇ ਹੁਣ ਅਸੀਂ ਇਹ ਵਾਲਾ ਨਿਸ਼ਾਨ ਆ ਜਿਹੜਾ ਇਹ ਤਿੰਨ ਇੰਚ 'ਤੇ ਲਗਾ ਲੈਣਾ, ਤਿੰਨ ਸਾਢੇ ਤਿੰਨ ਜਿੰਨਾ ਵੀ ਤੁਸੀਂ ਚਾਹੋ। ਤੇ ਜੋ ਛੇ ਇੰਚ ਵਾਲਾ ਨਿਸ਼ਾਨ ਸੀ ਉੱਥੋਂ ਅਸੀਂ ਹਲਕੀ ਜਿਹੀ ਜਿਹੜੀ ਕਾਟ ਆ ਉਹ ਪਾਉਣੀ ਆ। ਸੋ ਉਸ ਦੇ ਲਈ ਇਸ ਤਰ੍ਹਾਂ ਅਸੀਂ ਪਹਿਲਾਂ ਸਕੇਲ ਨਾਲ ਸਿੱਧਾ ਨਿਸ਼ਾਨ ਲਗਾ ਲਾਂਗੇ ਤੇ ਹੁਣ ਅਸੀਂ ਇਹਨੂੰ ਥੋੜ੍ਹੀ ਜਿਹੀ ਗੁਲਾਈ ਦੇ ਕੇ ਇਸ ਤਰ੍ਹਾਂ ਜਿਹੜਾ ਨਿਸ਼ਾਨ ਆ ਉਹ ਲਗਾ ਲੈਣਾ। ਸੋ ਹੁਣ ਅਸੀਂ ਕਰਾਂਗੇ ਇਹਦੀ ਕਟਿੰਗ। ਇੱਥੋਂ ਅਸੀਂ ਅੱਧਾ ਇੰਚ ਦੀ ਕਾਟ ਪਾ ਦਿੱਤੀ ਹੈ ਤੇ ਹੁਣ ਅਸੀਂ ਇਹ ਵਾਲੇ ਨਿਸ਼ਾਨ ਦੇ ਉੱਪਰ ਉੱਪਰ ਕਟਿੰਗ ਆ ਜਿਹੜੀ ਉਹ ਕਰ ਲੈਣੀ ਆ ਇਸ ਤਰ੍ਹਾਂ। ਓਪਨ ਕਰੇ ਤੇ ਕੁਛ ਇਸ ਤਰ੍ਹਾਂ ਦਿਖਾਈ ਦੇਗੀ ਇਹ। ਸੋ ਹੁਣ ਅਸੀਂ ਨੀਚੇ ਜੋ ਇਹਦਾ ਘੇਰਾ ਰੱਖਣਾ ਉਹਦੇ ਲਈ ਜਿਹੜਾ ਫੈਬਰਿਕ ਆ ਉਹ ਲੈ ਲਵਾਂਗੇ। ਉਹਦੇ ਵਿੱਚ ਅਸੀਂ ਵਲ ਨੇ ਜਿਹੜੇ ਉਹ ਇਸ ਤਰ੍ਹਾਂ ਪਾਉਣੇ ਨੇ, ਬਟ ਵਲ ਨੇ ਜਿਹੜੇ ਉਹ ਸਹੀ ਤਰੀਕੇ ਨਾਲ ਪੈਣ, ਨੀਚੇ ਤੋਂ ਵੀ ਜਿਹੜੀ ਕੁੜਤੀ ਆ ਉਹ ਉੱਚੀ ਨੀਵੀਂ ਨਾ ਹੋਵੇ। ਸੋ ਉਸ ਦੇ ਲਈ ਤੁਹਾਨੂੰ ਇੱਕ ਟ੍ਰਿਕ ਦੱਸਦੇ ਹਾਂ।
ਤੁਸੀਂ ਚਾਹੋ ਤਾਂ ਇੱਦਾਂ ਵੀ ਵਲ ਪਾ ਸਕਦੇ ਹੋ, ਬਟ ਇਹਦੇ ਨਾਲ ਕੀ ਹੋਏਗਾ ਕਿ ਕੁੜਤੀ ਆ ਜਿਹੜੀ ਫਰੰਟ ਤੋਂ ਉੱਚੀ ਹੋ ਜਾਏਗੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਜਿਹੜਾ ਘੇਰਾ ਉਹ ਇੱਕ ਬਰਾਬਰ ਰਹੇ ਤਾਂ ਇਹ ਜਿਹੜੀ ਕਾਟ ਆ ਅਸੀਂ ਉਹ ਪਾ ਲਵਾਂਗੇ। ਇਹ ਕਾਟ ਵੀ ਅਸੀਂ ਤਿੰਨ ਇੰਚ 'ਤੇ ਪਾਉਣੀ ਆ। ਅਸੀਂ ਜਿਹੜੀ ਖੁੱਲ੍ਹੀ ਸਾਈਡ ਆ ਫੈਬਰਿਕ ਦੀ, ਉਸ ਸਾਈਡ ਤਿੰਨ ਇੰਚ 'ਤੇ ਨਿਸ਼ਾਨ ਆ ਜਿਹੜਾ ਉਹ ਲਗਾ ਲੈਣਾ ਇਸ ਤਰ੍ਹਾਂ। ਨਿਸ਼ਾਨ ਨੂੰ ਥੋੜ੍ਹਾ ਡਾਰਕ ਕਰ ਲਵਾਂਗੇ ਅਤੇ ਹੁਣ ਅਸੀਂ ਇਸ ਤਰ੍ਹਾਂ ਬਿਲਕੁਲ ਹਲਕੇ ਹੱਥ ਦੇ ਨਾਲ ਇਹ ਨਿਸ਼ਾਨ ਨੂੰ ਇਸ ਤਰ੍ਹਾਂ ਅੱਗੇ ਵਧਾਉਂਦੇ ਹੋਏ ਜੋ ਬੰਦ ਵਾਲੀ ਸਾਈਡ ਆ ਉੱਥੇ ਤੱਕ ਲੈ ਜਾਣਾ। ਅਤੇ ਹੁਣ ਅਸੀਂ ਇੱਥੋਂ ਇੱਕ ਜਿਹੜੀ ਕਾਟ ਆ ਉਹ ਪਾ ਦੇਵਾਂਗੇ। ਤੁਸੀਂ ਚਾਹੋ ਜਿੰਨਾ ਮਰਜ਼ੀ ਜਿਹੜਾ ਫੈਬਰਿਕ ਆ ਉਹ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਜੇਕਰ ਤੁਹਾਨੂੰ ਫਲੇਅਰ ਆ ਜਿਹੜਾ ਜ਼ਿਆਦਾ ਚਾਹੀਦਾ ਤਾਂ ਤੁਸੀਂ ਜ਼ਿਆਦਾ ਫੈਬਰਿਕ ਲੈ ਸਕਦੇ ਹੋ, ਘੱਟ ਚਾਹੀਦਾ ਤਾਂ ਤੁਸੀਂ ਘੱਟ ਲੈ ਸਕਦੇ ਹੋ। ਮੈਂ ਇਹ ਵੱਡੇ ਪਨੇ ਦਾ ਜਿਹੜਾ ਫੈਬਰਿਕ ਆ ਉਹ ਲਿਆ। ਸੋ ਹੁਣ ਅਸੀਂ ਇੱਥੇ ਜਿਹੜੇ ਇਸ ਤਰ੍ਹਾਂ ਵਲ ਨੇ ਉਹ ਪਾਵਾਂਗੇ। ਸੋ ਵਲ ਦੀ ਇਹ ਟ੍ਰਿਕ ਵੀ ਮੈਂ ਤੁਹਾਨੂੰ ਵੀਡੀਓ ਆ ਜਿਹੜੀ ਪੋਸਟ ਕੀਤੀ ਹੋਈ ਆ। ਇਸ ਤਰ੍ਹਾਂ ਅਸੀਂ ਜਿਹੜਾ ਇੱਕ ਪਿੰਨ ਆ ਉਹ ਮਸ਼ੀਨ ਦੇ ਪੈਰ ਦੇ ਵਿੱਚ ਉਹਨੂੰ ਫਸਾ ਲੈਣਾ। ਇਸ ਤਰ੍ਹਾਂ ਜਿਹੜੇ ਵਲ ਨੇ ਉਹ ਇੱਕਸਾਰ ਪੈਂਦੇ ਨੇ ਅਤੇ ਇੱਕ ਬਹੁਤ ਹੀ ਜਲਦੀ ਪੈਂਦੇ ਨੇ, ਕਿਉਂਕਿ ਜਦੋਂ ਅਸੀਂ ਥਰੈਡ ਖਿੱਚ ਕੇ ਵਲ ਪਾਉਂਦੇ ਹਾਂ ਤਾਂ ਉਹ ਅਕਸਰ ਥਰੈਡ ਆ ਜਿਹੜਾ ਉਹ ਟੁੱਟ ਜਾਂਦਾ, ਬਟ ਇਸ ਤਰ੍ਹਾਂ ਵਲ ਨੇ ਜਿਹੜੇ ਉਹ ਬਹੁਤ ਹੀ ਆਸਾਨ ਪੈਂਦੇ ਨੇ ਅਤੇ ਫਿਨਿਸ਼ਿੰਗ ਆ ਜਿਹੜੀ ਉਹ ਵੀ ਬਹੁਤ ਸੋਹਣੀ ਆਉਂਦੀ ਹੈ। ਮੈਂ ਫੈਬਰਿਕ ਜਿੰਨਾ ਸੀਗਾ ਉਹਦਾ ਪੂਰਾ ਅਰਜ਼ਾ ਜਿਹੜਾ ਉਹ ਲੈ ਕੇ ਉਹਦੇ ਵਿੱਚ ਜਿਹੜੇ ਵਲ ਨੇ ਉਹ ਪਾ ਰਹੀ ਹਾਂ। ਨੀਡਲ ਜਿੰਨੀ ਵਿੱਚ ਹੋਏਗੀ ਉਨੇ ਹੀ ਜਿਹੜੇ ਵਲ ਨੇ ਉਹ ਜ਼ਿਆਦਾ ਵਧੀਆ ਪੈਣਗੇ। ਸੋ ਮੈਨੂੰ ਜਿਹੜੇ ਵਲ ਨੇ ਉਹ ਥੋੜ੍ਹੇ ਘੱਟ ਲੱਗ ਰਹੇ ਨੇ। ਸੋ ਦੁਬਾਰਾ ਅਸੀਂ ਇਹੀ ਫੈਬਰਿਕ ਦੇ ਜੋ ਵਲ ਪਾਏ ਨੇ ਇਹਦੇ ਉੱਪਰ ਹੀ ਅਸੀਂ ਇੱਕ ਸਿਲਾਈ ਹੈ ਜਿਹੜੀ ਉਹ ਹੋਰ ਲਗਾ ਦੇਵਾਂਗੇ ਤਾਂ ਜੋ ਜਿਹੜੇ ਵਲ ਨੇ ਉਹ ਥੋੜ੍ਹੇ ਜਿਹੇ ਹੋਰ ਸੰਘਣੇ ਹੋ ਜਾਣ।
ਇਸ ਤਰ੍ਹਾਂ ਅਸੀਂ ਇੱਕ ਸਿਲਾਈ ਹੋਰ ਲਗਾ ਕੇ ਸਾਰੇ ਜਿਹੜੇ ਵਲ ਨੇ ਉਹਨਾਂ ਨੂੰ ਹੋਰ ਸੰਘਣੇ ਕਰ ਲੈਣਾ। ਵਲ ਪਾਉਣ ਤੋਂ ਬਾਅਦ ਹੁਣ ਅਸੀਂ ਉੱਪਰ ਵਾਲੀ ਜਿਹੜੀ ਬਾਡੀ ਸੀ ਉਹਨੂੰ ਅਟੈਚ ਕਰਾਂਗੇ। ਇਸ ਤਰ੍ਹਾਂ ਅਸੀਂ ਫੈਬਰਿਕ ਨੂੰ ਰੱਖ ਕੇ ਇਹਦੇ 'ਤੇ ਜਿਹੜੀ ਸਿਲਾਈ ਆ ਉਹ ਲਗਾ ਲੈਣੀ ਆ। ਮੈਂ ਕੁੜਤੀ ਦੀ ਸਿਰਫ ਜਿਹੜੀ ਫਰੰਟ ਵਾਲੀ ਸਾਈਡ ਆ ਉਹ ਰੈਡੀ ਕਰਕੇ ਤੁਹਾਨੂੰ ਉਹਦੀ ਵੀਡੀਓ ਜਿਹੜੀ ਆ ਉਹ ਬਣਾਈ ਆ। ਬੈਕ ਵਾਲੀ ਸਾਈਡ 'ਤੇ ਅਸੀਂ ਕੁਛ ਨਹੀਂ ਕਰਨਾ ਹੈਗਾ, ਜਿਸ ਤਰ੍ਹਾਂ ਅਸੀਂ ਦੂਸਰੀਆਂ ਫਰੋਕ ਨੇ ਉਹਨਾਂ ਦੀ ਬਣਾਉਂਦੇ ਆ ਉਸੇ ਤਰ੍ਹਾਂ ਅਸੀਂ ਜਿਹੜੀ ਬੈਕ ਵਾਲੀ ਸਾਈਡ ਆ ਉਹਨੂੰ ਰੈਡੀ ਕਰ ਲੈਣਾ। ਸੋ ਆਲੀਆ ਕੱਟ ਕੁੜਤੀ ਦੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ ਜ਼ਰੂਰ ਦੱਸਣਾ, ਔਰ ਜੇਕਰ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਔਰ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਜਾਂ ਮੇਰਾ ਕੰਟੈਂਟ ਵਧੀਆ ਲੱਗਦਾ ਤਾਂ ਉਹਨੂੰ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਮੈਨੂੰ ਹੋਰ ਵੀ ਮੋਟੀਵੇਸ਼ਨ ਮਿਲਦੀ ਹੈ ਇੱਦਾਂ ਦੀਆਂ ਹੋਰ ਵੀਡੀਓਜ਼ ਬਣਾਉਣ ਦੇ ਲਈ। So thank you so much ਮੇਰੇ ਚੈਨਲ 'ਤੇ ਜੁੜੇ ਰਹਿਣ ਲਈ। Thank you.